ਜੀ ਜੀ ਪਰ ਇਹ ਬੜੀ ਜ਼ਰੂਰੀ ਗੱਲ ਹੈ ਜਿਹੜੀ ਸਾਹਮਣੇ ਆਈਆਂ ਉਹਨਾਂ ਦਾ ਉਹਨਾਂ ਦਾ ਖੁਲਾਸਾ ਕਰਨਾ ਬਹੁਤ ਜ਼ਰੂਰੀ ਹੈ ਸਭ ਤੋਂ ਵੱਡੀ ਜੇ ਮੈਂ ਸਮਝਾਂ ਸਾਰੇ ਵਾਸਤੇ ਕਟਿੰਗ ਅਕ੍ਰੋਸ ਪਾਰਟੀ ਲੈਂਕ ਇਵਨ ਅਕ੍ਰੋਸ ਨਾਟਵਨ ਪੰਜਾਬ ਸਾਰੇ ਦੇਸ਼ ਵਾਸਤੇ ਬਹੁਤ ਹੀ ਜ਼ਰੂਰੀ ਮਹੱਤਵ ਹੈ ਕੱਲ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਜੈ ਨਾਮਾਤਰ ਦੇ ਹੀ ਹੈ ਪਰ ਤੁਸੀਂ ਤੇ ਬੈਠੇ ਹੈ ਉਹਨਾਂ ਦਾ ਇੱਕ ਬਿਆਨ ਆਇਆ ਉਹ ਸੁਣ ਕੇ ਮੈਂ ਮਜਬੂਰ ਹੋ ਗਿਆ ਇਸ ਸੋਚਣ ਤੇ ਕਿ ਭਗਵੰਤ ਮਾਨ ਜੀ ਠੀਕ ਸਿੱਖ ਹੋਣਾ ਦਾ ਦੂਰ ਪੰਜਾਬੀ ਵੀ ਹੈ ਜਾਂ ਨਹੀਂ ਮੈਂ ਬੜੀ ਗੰਭੀਰਤਾ ਨਾਲ ਗੱਲ ਕਹਿ ਰਿਹਾ ਕਿਉਂਕਿ ਦਸਤਾਰ ਸਾਰਿਆਂ ਦੇ ਸਾੜਿਆਂ ਦੀ ਸਰਵਮਾਨੇ ਸਾਡੀ ਇੱਕ ਪਛਾਣ ਹੈ ਪਰ ਮੈਂ ਬਾਰ-ਬਾਰ ਕਿਹਾ ਕਿ ਕਲੇ ਦਸਤਾਰ ਪਾਣ ਨਾਲ ਕੋਈ ਸਿੱਖ ਨਹੀਂ ਹੁੰਦਾ ਪਰ ਘਟੋ ਘਟ ਪੰਜਾਬੀ ਹੋਣ ਦਾ ਸਬੂਤ ਤਾਂ ਜ਼ਰੂਰ ਕਿਤੇ ਨਾ ਕਿਤੇ ਮਿਲਣਾ ਚਾਹੀਦਾ ਹੈ ਕਿਉਂਕਿ ਅਗਰ ਸੱਚੇ ਪੰਜਾਬੀ ਨੂੰ ਪੰਜਾਬੀਏ ਤਾਂ ਨਹੀਂ ਪਤਾ ਸਭ ਉਹ ਕਹਦਾ ਸੱਚਾ ਸਿੱਖ ਹੈ ਕਹਦਾ ਸੱਚਾ ਪੰਜਾਬੀ ਹੈ ਗੁਰੂ ਮਹਾਰਾਜ ਦੀ ਸਾਨੂੰ ਸਾਰਿਆਂ ਤੋਂ ਵੱਡੇ ਮੂਲ ਮੰਤਰ ਜਿਹੜਾ ਸੇਧ ਸੀਗਾ ਉਹ ਸੀਗਾ ਮਾਨਸ ਕੀ ਜਾਤ ਸਮਾਇ ਕੋ ਪਹਿਚਾਣ ਦੋ ਸਾਡੇ ਪੰਜਾਬ ਦੀ ਸਭ ਤੋਂ ਮਜ਼ਬੂਤ ਅਗਰ ਕੋਈ ਕੈਰੇਕਟ੍ਰਿਸਟਿਕ ਹੈਗਾ ਪਛਾਣ ਹੈ ਪੰਜਾਬ ਦੀ ਉਹ ਸਾਡਾ ਹੀ ਭਾਈਚਾਰਕ ਸਾਂਝ ਗੁਰੂ ਮਹਾਰਾਜ ਦਾ ਜਿਹੜਾ अनु संदेश इसका यूनिवर्सल ब्रदरहुड रिस्पेक्ट फॉर ऑल ਸਾਰਿਆਂ ਦੇ ਪ੍ਰਤੀ ਉਸੇ ਸੱਚੀ ਭਾਵਨਾ ਨਾਲ ਨਿਮਰਤਾ ਮਜਬੂਤ ਰਾਹ ਤੇ ਕੋਈ ਫਰਕ ਨਾ ਹੋਵੇ ਤੇ ਜਿਹੜੇ ਕੁਰਸੀ ਤੇ ਬੈਠੇ ਹੈ ਜਿਸ ਉਹਦੇ ਤੇ ਬੈਠੇ ਹੈ ਵੈਸੇ ਤੇ ਇੱਕ ਆਦਤ ਬਣ ਗਈ ਲੋਕਾਂ ਸਿਕਨ ਨੂੰ ਝੋੜ ਦੇ ਕੇ ਕਿਹਾ ਮਾਨਯੋਗ ਅਰੇ ਐਮ ਐਲ ਏ ਦੇ ਮਗਰ ਵੀ ਲਾ ਦੇ ਨੇ ਆਨਰੇਬਲ ਐਮ ਐਲ ਏ ਸਾਹਿਬ ਅਡਾ ਆਨਰੇਬਲ ਮਨਿਸਟਰ ਸਾਹਿਬ ਹੈ ਕਟੋਨ ਰੇਵਲ ਵਾਲੀ ਗੱਲ ਮੈਨੂੰ ਜੀ ਸੀ ਨਹੀਂ ਸਕਦੀ ਬਿਕਾਜ਼ ਇਟਸ ਨਾਟ ਬਿਕਮਿੰਗ ਆਫ ਦਾ ਪੋਜੀਸ਼ਨ ਕਟ ਹੀ ਹੋਲਡ ਇਟ ਡਸਨਟ ਬੀਹੇਵ ਹਿਮ ਐਜ਼ ਅ ਪੰਜਾਬੀ ਇਸੇ ਕਰਕੇ ਮੈਨੂੰ ਸ਼ੱਕ ਕਰਨਾ ਪੈ ਰਿਹਾ ਮੈਨੂੰ ਸ਼ੱਕ ਹੋ ਰਿਹਾ ਵੀ ਆ ਕਿਤੇ ਜਿਹੜੇ ਦੂਜੇ ਨਕਲੀ ਫਿਰਦੇ ਐ ਨਕਲੀਆਂ ਨਾਲ ਕਿਤੇ ਸਾਂਝਾ ਨਹੀਂ ਪੰਨਾ ਦਾ ਸਿਰਫ ਜਾਨ ਹੀ ਛੱਡੀ ਸੀ ਕਿਤੇ ਕੋਲ ਖਾਣ ਪੀਣ ਤਾਂ ਨਹੀਂ ਇਕੱਠਾ ਹੋ ਗਿਆ ਉਹ ਜੂਤ ਲੈ ਕੇ ਇਤਰਾ ਸਰ ਆ ਗਿਆ ਹੋਵੇ ਆ ਜਿਹੜੇ 9 to 5 ਜਿਹੜੇ ਆਪਣੇ ਆਪ ਨੂੰ ਸਿੱਖ ਕਹਿੰਦੇ ਨਾ ਜਿਹੜੇ ਲੈ ਕੇ ਬੈਠਣ ਕਿਸੇ ਦੇ ਪੰਜਾਬੀ ਸਿਰਫ ਦਸਤਾਰ ਪਾਣ ਨਾਲ ਕੋਈ ਨਹੀਂ ਹੁੰਦਾ ਸਾਬ ਆਮ ਸੌਰੀ ਆਮ ਸੇਇੰਗ ਇਟ ਫੋਰ ਦਾ ਚੀਫ ਮਿਸਟਰੋ ਮੇਰੇ ਮਿਸਟਰ ਸਾਹਿਬ ਕਹਿੰਦਾ ਮੁੱਖ ਮੰਤਰੀ ਨਹੀਂ ਪਰ ਉਹਨਾਂ ਨੂੰ ਇਸ ਗੱਲ ਦਾ ਮਾਫੀ ਮੰਗਣੀ ਚਾਹੀਦੀ ਹੈ ਕਿਉਂਕਿ ਆ ਇੱਕ ਬਹੁਤ ਹੀ ਘਟੀਆ ਘਿਨੋਣੀ ਤੇ ਸੌਰੀ ਇਟਸ ਅਨਪਾਰਲੀਮੈਂਟਰੀ ਵਰਡ ਗੰਦਾ ਸ਼ਬਦ ਹਨ ਗੰਦਾ ਉਹਨਾਂ ਦਾ ਬੋਲਬਾਲੀ ਜਿਹੜੀ ਸੀ ਗੰਦੀ ਬੋਲੀ ਸੀ ਇਸ ਕਰਕੇ ਜਿੱਤੇ ਮੰਨੂ ਭਗਵੰਤ ਮਾਨ ਜੀ ਤੇ ਇਸ ਗੱਲ ਦਾ ਮੰਨੂ ਖੇਦ ਹੈ ਉੱਤੇ ਉਸ ਤੋਂ ਵੀ ਜ਼ਿਆਦਾ ਮੰਨੂ ਜਿਸ ਗੱਲ ਦੀ ਚਿੰਤਾ ਹੈ ਉਹ ਕੇਜਰੀਵਾਲ ਸਾਹਿਬ ਦੀ ਹੈ ਕੇਜਰੀਵਾਲ ਸਾਹਿਬ ਦੀ ਚੁੱਪੀ ਤੇ ਸਭ ਭਗਵੰਤ ਮਾਨ ਜੀ ਤਾਂ ਕਹਿ ਸਕਦੇ ਵੀ ਮੰਨੂ ਇੱਕ ਪਾਰਟਿਕੂਲਰ ਸਮੁਦਾਇ ਹਿੰਦੂ ਸਮਝਦਾ ਹੈ ਸਮੁਦਾਇ ਦੀ ਭਾਵਨਾਵਾਂ ਦੇ ਪ੍ਰਤੀ ਵਿਸ਼ੇ ਦਾ ਅਗਰ ਪੰਜਾਬੀ ਹੈ ਤਾਂ ਸਾਰਿਆਂ ਦੀ ਭਾਵਨਾ ਦਾ ਪਧਾਉਣਾ ਚਾਹੀਦਾ ਇੱਥੇ ਸਾਰੇ ਚਾਹੇ ਮੁਸਲਮਾਨ ਹੈ ਚਾਹੇ ਇਸਾਈ ਹੈ ਚਾਹੇ ਗੋਬੀਆ ਸਾਹਿਬ ਚੈਨ ਹੈ ਬੁੱਧ ਹੈ ਸਾਰੀਆਂ ਦੀ ਭਾਵਨਾ ਦੀ ਅਸੀਂ ਕਦਰ ਕਰਦੇ ਆ ਪਰ ਜੇ ਉਹ ਕਹਿਣ ਵੀ ਮਨ ਤਾਂ ਨਹੀਂ ਪਤਾ ਕੇਜਰੀਵਾਲ ਸਾਹਿਬ ਤਾਂ ਦਿੱਲੀ ਦੇ ਅੰਦਰ ਖੜੀ ਹੋ ਕੇ ਕਹੜੇ ਜੀਵਨ ਦਾ ਭਗਵਾਨ ਚਾਲੀਸਾ ਪੜਤਾ ਸੀ ਮਨ ਤਾਂ ਘਟਸਦਾ ਹੈ ਯਾਦ ਨਹੀਂ ਘਟਸਦਾ ਹੈ ਉਹ ਸਾਥਮੀ ਰਾਜ ਤਾਂ ਇੱਥੇ ਬੈਠੇ ਆ ਪੰਜਾਬ ਦੇ ਹਿਪਕੋਪਟਰ ਜੇ ਚੜੇ ਬੰਦੇ ਹੈ ਜੇ ਅੱਜ ਤਾਈਂ ਉਹਨਾਂ ਦਾ ਬਿਆਨ ਨਹੀਂ ਆਇਆ ਮੈਂ ਕੇਜਰੀਵਾਲ ਸਾਹਿਬ ਨੂੰ ਪੁੱਛਣਾ ਚਾਹੁੰਦਾ ਕੇਜਰੀਵਾਲ ਸਾਹਿਬ ਤੁਸੀਂ ਸਹਿਮਤ ਹੋ ਕੇ ਭਗਵੰਤ ਮਾਨ ਜੀ ਦੇ ਬਿਆਨ ਤੋਂ ਅਗਰ ਸਹਿਮਤ ਹੋ ਫਿਰ ਸਾਹਿਬ ਮੈਂ ਸਮਝਦਾ ਹਾਂ ਵੀ ਚਾਹੇ ਆਪਰੇਸ਼ਨ ਸੰਦੂਰ ਸਾਡਾ ਕਿੱਡਾ ਹੀ ਕਾਮਯਾਬ ਹੋ ਗਿਆ ਅਸੀਂ ਤਬਾਹ ਕਰਤਾ ਪਰ ਪਾਕਿਸਤਾਨ ਆਪਣੇ ਗਲਤ ਮਨਸੂਬਿਆਂ 'ਚ ਕਾਮਯਾਬ ਹੋ ਗਿਆ ਉਹਨਾਂ ਨੇ ਜਿਹੜਾ ਜ਼ਹਿਰ ਦਾ ਬੀਜ ਪੋਚਣ ਪਾਉਣ ਵਾਸਤੇ ਜਿਹੜਾ ਪਹਿਲਗਾਮ ਤੋਂ ਚਾਲੂ ਕੀਤਾ ਸੀਗਾ ਉਹ ਉਹਨਾਂ ਦੀ ਸਾਰੀ ਸਾਜ਼ਿਸ਼ ਕਾਮਯਾਬ ਹੋ ਗਈ ਵੀ ਇਹ ਤੇ ਭਾਈਚਾਰਕ ਸਾਂਝ ਦੇ ਅੰਦਰ ਤੋਂ ਮਾਰ ਪਾ ਕਿਉਂਕਿ ਮੇਰਾ ਮੰਨਣਾ ਹੈ ਸਾਹਿਬ ਬੇਅਦਬੀ ਬੇਅਦਬੀ ਹੁੰਦੀ ਹੈ ਸਾਹਿਬ ਇਰਤਵੀ ਵਾਲੀ ਸਖਮ ਹੈ ਜੇ ਪ੍ਰਾਣੇ ਵੀ ਨਹੀਂ ਪਰੇ ਜੇ ਅਤਵੀ ਕਿਸੇ ਤਰ੍ਹਾਂ ਦੀ ਹੋ ਜੇ ਪੰਜਾਬੀ ਹਿਜਿਆ ਦਾ ਸਾਬ ਆ ਪੰਜਾਬੀਅਤ ਦਾ ਪਛਾਣ ਹੈ ਸਾਬ ਪੰਜਾਬੀਅਤ ਹੈ ਕਿੱਥੇ ਫਿਰ ਜਿਹੜੀ ਪੰਜਾਬੀਅਤ ਦੀ ਗੱਲ ਕਰੀ ਜਾਂਦੇ ਆ ਜੇ ਉਸ ਕੁਰਸੀ ਤੇ ਬੈਠ ਕੇ ਤਾਂ ਸਭ ਪੰਜਾਬੀ ਬਣ ਕੇ ਦਿਖਾਓ ਭਗਵੰਤ ਮਾਨ ਜੀ ਸਵੇਰੇ ਮਾਫੀ ਮੰਗੋ ਸਾਰਿਆਂ ਤੋਂ ਕਿਉਂਕਿ ਆ ਜਿਹੜਾ ਸੰਗੂਰ ਹੈ ਪ੍ਰਤੀਕ ਹੈ ਮੈਰਿਟਲ ਸੈਂਕਟੀਟੀ ਦਾ ਸਾਰੇ ਤਰੰਗੀ ਭਾਵਨਾਵਾਂ ਜੁੜੀਆਂ ਨੇ ਨਾਲ ਮੈਨੂੰ ਪਤਾ ਨਹੀਂ ਪਰ ਕੇਜਰੀਵਾਲ ਸਾਹਿਬ ਨੂੰ ਪੁੱਛਣਾ ਚਾਹੀਦਾ ਕੇਜਰੀਵਾਲ ਸਾਹਿਬ ਹਾਂ ਜਵਾਬ ਦੇਣ ਦੂਜੀ ਗੱਲ ਜਿਹੜੀ ਅੱਜ ਭਗਵੰਤ ਮਾਨ ਜੀ ਟਵੀਟ ਪਾਈ ਜਾਂਦੇ ਆ ਬਿਆਨ ਛੱਡ ਜਾਂਦੇ ਆ ਕਿ ਇਹਨਾਂ ਨੇ ਜੀ ਪੋਲਿਟੀਸਾਈਜ਼ ਰਾਜਨੀਤੀਕਰਨ ਕਰਤਾ ਸਾਹਿਬ ਰਾਜਨੀਤੀਕਰਨ ਕਿਹਨੇ ਕੀਤਾ ਮੈਂ ਦੱਸਣਾ ਚਾਹੁੰਦਾ ਰਾਜਨੀਤੀਕਰਨ ਕੀਤਾ ਥੋੜੀ ਛੋਟੀ ਛੋਟੀ ਤੇ ਛੋਟੀ ਸੋਚ ਨੇ ਸਾਹਿਬ ਕਿਹਨੇ kiya ਇਹ ਫੌਜ ਭਾਜਪੀ ਦੀ ਹੈ ਕਿਹਨੇ kiya ਇਹ ਫੌਜ ਕਾਂਗਰਸ ਦੀ ਹੈ ਕੀਨੇ ਕੇ ਹੈ ਅਮੀ ਫੌਜ ਆਮ ਆਦਮੀ ਪਾਰਟੀ ਦੀ ਹੈ ਫੌਜ ਹਿੰਦੁਸਤਾਨ ਦੀ ਹੈ ਸਾਖ ਆ ਜਿਹੜਾ ਮਾਨ ਹੈ ਆ ਜਿਹੜਾ ਸਕਸੈਸ ਆਫ ਦ ਸਿੰਦੂਰ ਮਿਸ਼ਨ ਹੈ ਉਹ ਸਾਡੇ ਸਾਰੇ ਦੇਸ਼ ਦਾ ਮਾਨ ਹੈ ਇਸ ਸ਼ੇਅਰਡ ਲੇਗੇਸੀ ਆਫ ਦ ਸਕਸੈਸ ਆਫ ਸਿੰਦੂਰ ਉਹ ਸ਼ੇਅਰਡ ਲੇਗੇਸੀ ਨੂੰ ਮੈਂ ਤਾਂ ਦੇਖ ਕੇ ਰਹਿਣਾ ਕਿਉਂ ਪਹਿਲਾਂ ਜਦੋਂ ਵਿਚਾਰੇ ਆਏ ਸੀ ਕਰਤੇ ਹੋਰਾ ਸਾਹਿਬ ਨੇ ਉਹ ਤੋਂ ਲੜਕੀ ਸੀ ਸਿੰਦੂਰ ਦੀ ਇਹਨਾਂ ਨੂੰ ਕੌਣ ਰੋਕਦਾ ਸੀ ਕਾਂਗਰਸੀਆਂ ਨੂੰ ਕੌਣ ਰੋਕਦਾ ਲਾ ਲੋ ਕੋਈ ਵੀ ਸਾਡੀ ਫੌਜਾਂ ਦੇ ਜਾ ਕੇ ਮੂੰਹ ਤੋੜ ਕੇ ਆਇਆ ਇਹ ਤਾਂ ਨੁਕਤਾ ਚੀਨੀ ਕਰਨ ਲੱਗੇ ਇਹ ਤਾਂ ਉਹਦੇ ਵਿੱਚ ਜੀ ਕਿੰਨੇ ਬੰਮ ਸਿੱਟੇ ਹੈ ਜੀ ਕਿੰਨੇ ਡਿੱਗੇ ਹੈ ਜੀ ਕੀ ਹੈ ਸਭ ਤੁਸੀਂ ਸਭ ਕਦੇ ਸੇ ਭਾਜੀਪੀ ਤੇ ਲਾਂਚ ਨਹੀਂ ਲਾ ਰਹੇ ਤੁਸੀਂ ਸਾਡੀ ਫੌਜਾਂ ਦੇ ਉੱਤੇ ਲਾਂਚ ਲਾ ਰਹੇ ਹੋ ਬੜੀ ਸ਼ਰਮ ਦੀ ਗੱਲ ਹੈ ਕਿਹਨੇ ਰੋਕਿਆ ਤੁਹਾਨੂੰ ਜਾ ਕੇ ਕੋਈ ਵੀ ਸਾਡੀਆਂ ਫੌਜਾਂ ਜੇ ਤੁਸੀਂ ਨਾ ਕਹੋਗੇ ਤਾਂ ਵੀ ਆਪ ਸਾਫ ਕ੍ਰੈਡਿਟ ਤਾਂ ਕਿਸੇ ਨਾ ਕਿਸੇ ਨੂੰ ਜਾਣਾ ਹੀ ਹੈ ਬਹੁਤ ਜ਼ਿਆਦਾ ਤੇ ਵੈਸੇ ਵੀ ਆ ਪੰਜਾਬ ਦੀ ਧਰਤੀ ਆ ਸਾਵੇਂ ਗੱਲ ਕਿਵੇਂ ਕਰੀ ਜਾਂਦੇ ਆ ਕੇਜਰੀਵਾਲ ਸਾਹਿਬ ਆ ਕੇ ਅਸੀਂ ਗੱਲ ਕਰ ਦਿੰਦੇ ਨਾ ਸ਼ਾਹੀਕ ਸੀਗਾ ਸਮਝ ਨਹੀਂ ਉਹਨਾਂ ਨੂੰ ਪੰਜਾਬੀਆਂ ਦੀ ਸਭਰਾਉਂ ਦੀ ਜੰਗ ਨੂੰ ਯਾਦ ਨਹੀਂ ਸਾਭ ਕਿਸੇ ਨੂੰ ਜੇ ਹੁੰਦੀਆਂ ਸਰਕਾਰਾਂ ਦਾ ਮੁੱਲ ਪਾਉਂਦੀਆਂ ਜੋ ਸਿੰਘਾਂ ਨੇ ਟੀਗਾ ਮਾਰੀਆਂ ਇੱਕ ਸਰਕਾਰ ਬਾਜੋ ਅਜਾ ਜਿੱਤ ਕੇ ਅੰਦਰ ਮੁਗਾਡੀਆਂ ਦੇ ਅਸਾ ਫੁਰਜੇ ਸਭ ਇੱਕ ਮਹਾਰਾਜਾ ਰਣਜੀਤ ਸਿੰਘ ਦੀ ਕਮੀ ਕਾਰਨ ਸਾਡਾ ਕੀ ਹਾਲ ਬਣਿਆ ਸੀਗਾ ਨਹੀਂ ਇੱਥੋਂ ਖੇਡਦੇ ਸੀਗੇ ਅੰਗਰੇਜ਼ ਉਸੇ ਠਾਈਂ ਅੱਜ ਜੇ ਉਹ ਲੀਡਰਸ਼ਿਪ ਲੈ ਰਹੇ ਜਾਂ ਲੀਡਰਸ਼ਿਪ ਰੋਲ ਬਟ ਜਿਹੜਾ ਜੰਗ ਲੜੀ ਹੈ ਸਾਬ ਉਹ ਸਾਡੀ ਹਿੰਦੁਸਤਾਨ ਦੀਆਂ ਫੌਜਾਂ ਨੇ ਲੜੀਆਂ ਐ ਇਸ ਗੱਲ ਤੇ ਆਪਣੀ ਐਸੀ ਛੋਟੀ ਸੋਚ ਤੋਂ ਬਾਹਰ ਨਿਕਲਣ ਦੀ ਇਹ ਬੇਨਤੀ ਹੈ ਸਾਰਿਆਂ ਨੂੰ ਕਿਉਂਕਿ ਇਹ ਦੇਸ਼ ਦਾ ਮਸਲਾ ਹੈ ਇੱਕ ਪਾਸੇ ਸਾਰਿਆਂ ਨਾਲ ਆਪਾਂ ਚੁੱਹੀ ਜਾਂਦੇ ਤੁਸੀਂ ਬਸ ਇਹਦੀ ਕਰੇ ਲੜਾਈ ਕਰੀ ਜਾਂਦੇ ਉਹਨਾਂ ਨੂੰ ਘਟਾ ਲਿਆ ਪਰ ਜਿਹੜੇ ਨੁਕਤਾ ਚੀ ਵੀ ਕਰਦੇ ਨਾ ਵੀ ਸਾਨੂੰ ਗਿਣਾਓ ਕਿੰਨੇ ਉੱਥੇ ਹੱਪਾ ਮਸਿੱਟੇ ਐ ਕੌਣ ਮਰਿਆ ਨਹੀਂ ਮਰਿਆ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਮੇਰੀ ਬੇਨਤੀ ਹੈ ਨੇ ਪ੍ਰਧਾਨ ਮੰਤਰੀ ਜੀ ਨੂੰ ਰਿਕਵੈਸਟ ਕਰਦਾ ਹਾਂ ਪ੍ਰਧਾਨ ਮੰਤਰੀ ਜੀ ਤੁਸੀਂ ਜਿਹੜੇ 7 ਮਿਸ਼ਨ ਭੇਜਿਆ ਅੰਦਰ ਕੌਟਾਂ ਦੇ ਅੰਦਰ ਇੱਕ ਮਿਸ਼ਨ ਪਾਕਿਸਤਾਨ ਵੀ ਭੇਜੋ ਇਹ ਜਿਹੜੇ ਲੀਡਰਾਂ ਦਾ ਭੇਜੋ ਜਿਹੜੇ ਸਵਾਲ ਪੁੱਛ ਰਹੇ ਉਹਨਾਂ ਨੂੰ ਅਜ਼ਰ ਮਰਦੂਦ ਦੇ ਘਰੇ ਭੇਜੋ ਜਿਹੜੇ ਜੀ 70 ਵਿੱਚ ਆਉਂਦੇ ਉੱਥੇ ਜਾ ਕੇ ਬਿਰਿਆਨੀ ਬੁਰੂ ਨੇ ਖਾਣਿਆ ਜੋ ਦੀ ਸੇਵਾ ਪਾਵ ਕਰਨਗੇ ਕਹਿੰਦੇ ਬੜੇ ਉੱਤੇ ਬਲਾਕ ਖਾਂਦੇ ਉਹਨਾਂ ਦੇ ਚਾਹਾਂ ਤੇ ਉਹਦੇ ਦੇ ਸੋਗ ਦੀ ਨਾਲ ਕਰਿਆਨ ਤੇ ਉਹਨਾਂ ਨੂੰ ਵੀ ਹੌਸਲਾ ਆ ਜੀ ਬਈ ਤੁਹਾਡੇ ਪਾਕਿਸਤਾਨ ਵਾਲੇ ਨਹੀਂ ਗੱਲ ਹੈ ਕਿਤੇ ਆਏ ਲੋਕ ਜਿਹੜੇ ਬੈਠੇ ਕਰ ਰਹੇ ਨੇ ਮੌਜੂਦ ਇਹਦੇ ਵਿੱਚ ਸਾਡੇ ਪੰਜਾਬੀ ਵੀ ਇਨਵੋਲਡ ਸਾਬ ਜਿਹੜਾ ਨੇ ਪਾਰਲੀਮੈਂਟ 'ਚ ਖੜੇ ਹੋ ਕੇ ਪਹਿਲਾਂ ਦਾ ਪੁਰਾਣਾ ਜਿਹੜਾ ਆਪਰੇਸ਼ਨ ਹੈ ਉਸ ਦਾ ਪੁੱਛਿਆ ਤੇ ਸੀ ਕਿ ਹੁਣ ਜਿਹੜੇ ਹੈ ਉਹਨਾਂ ਦੇ ਖਾਤੇ ਬੁੜਲੇ ਜਾਣਗੇ ਉਹਨਾਂ ਨੂੰ ਤਾਂ ਜਰੂਰ ਭੇਜੋ ਕਿ ਉਹਨੂੰ ਰੋਗਸਟ ਡਿਪਾਰਟਮੈਂਟ ਜਾਇਆਣ ਜਾਂ ਜਾ ਕੇ ਚ ਮਿਲਿਆ ਇਹ ਜਿਹੜਾ ਇੱਕ ਇੱਕ ਕੰਮ ਦੇ ਵਿੱਚ 1 ਸੈਕਿੰਡ ਦਾ ਮਨੂਗਾ ਕੋਈ ਗੱਲ ਸਾਰਾ ਕਰ ਦੂਜੀ ਗੱਲ ਸਾਬ ਜੀ ਗੱਲਾਂ ਆਮ ਸੌਰੀ ਉਹ ਕਿੰਨੇ ਲੱਗ ਰਹੇ ਮੈਂ ਉਹ ਜਿਹਨੇ ਨਾ ਪਰਪੀ ਚੀਜ਼ ਆਫ ਕੀਤੀ ਮੈਂ ਕਪੜੀਆਂ ਆਪ ਦੀ ਗੱਲ ਕਰਦ ਕੇ ਤੋਂ ਕਿ ਅੱਜਕਲ ਕੁਝ ਜਦੋਂ ਦਾ ਪਰਸੋਂ ਦਾ ਇਤਿਹਾਸ ਕੇ ਹੋਰੀ ਦਰਦੁਖਿਆ ਕਰ ਲੱਗਦਾ ਐ ਵੇਖੋ ਸਾਹਿਬ ਮੈਂ ਦੂਜੀ ਸਾਰੇ ਗਵਾਹ ਮੈਨੂੰ ਕਈ ਸਾਥੀਆਂ ਨੇ بار بار ਪੁੱਛਿਆ ਵੀ ਤੁਸੀਂ ਕਿਹਨੂੰ ਕਹਿ ਰਹੇ ਹੋ ਜੀ ਉਹ ਜਿਹੜਾ ਆਸਤੀਨ ਵਾਲਾ ਮੈਂ ਕਿਹਾ ਸੀਗਾ ਵੀ ਕਿਹਨੂੰ ਕਹਿ ਰਹੇ ਹੋ ਕਹ ਕੇ ਮੈਂ ਕਿਸੇ ਨੂੰ ਨਹੀਂ ਕਹਿ ਰਿਹਾ ਆਸਜੀ ਜੀ ਸਮਝਦਾ ਹੈ ਪਰ ਮੇਰੇ ਕਹਿਣ ਦਾ ਭਾਵ ਹੈ ਵੀ ਮੈਨੂੰ ਲੱਗਦਾ ਮੈਂ ਕਿਸੇ ਦੁਖਤੀ ਰੱਖਦੇ ਹਾਂ ਤੇ ਆਪ ਬਣਾਤਾ ਆ ਦੇਣ ਕਿ ਨਾ ਛੋਰ ਕੀ ਦਾੜੀ ਨੂੰ ਤੇ ਸਿੱਧਾ ਜਾ ਕੇ ਬੱਝੇ ਜੇ ਛਿਹਾੜੇ ਵੱਝੀ ਜਾਂਦੇ ਕੱਪੜਿਆਂ ਚੋਂ ਬਾਹਰ ਹੋ ਰਿਹਾ ਹੈ ਗੁੱਸੇ ਚ ਗਰਮ ਹੋਇਆ ਹੈ ਇਹ ਕਹ ਤਾ ਇਹ ਕਹ ਤੁਰਾ ਚਾਹ। ਜੱਖੜ ਟੁੱਗੜਾ ਤਾਂ ਪਹਿਲਾਂ ਹੀ ਮੇਰੀ ਕੋਈ ਮਿਲਦੀ ਹੈ ਕਾਂਗਰਸ ਨੂੰ ਦੇਖੋ ਅੱਜ ਰਾਹੁਲ ગાંધી ਜੀ ਪਤਾ ਨਹੀਂ ਕਿ ਕਿਉਂ ਆਵੜੇ ਇੰਨੀ ਚ ਆਵੜੇ ਉਹਨਾਂ ਨੂੰ ਮੈਂ ਕਹਿ ਦਣਾ ਰੈਪਰੈਸਟ ਕਰੂੰਗਾ। ਕਿ ਰਾਹੁਲ ਲਾਲਦੀ ਜੀ ਇਹ ਇੱਥੇ ਵਾਲੇ ਜਿਹੜੇ ਕਾਂਗਰਸ ਦੇ ਪੁਰੇ ਬੰਦੇ ਹੈ ਸਰਕਾਰ ਬਣਾਉਣ ਦੇ ਤੇ ਪਰ ਜੇ ਕਿਤੇ ਆ ਐਨਾ ਗੁੱਸਾ ਇੰਨਾ ਜੋਸ਼ ਇੰਨਾ ਹੌਸਲਾ ਕੁਲ ਕਾਲ ਟਿਸ ਜੇ ਨਾ ਪੜਾ ਬਾਲਸ ਗੁਰਵਾਡੋ ਆਜ ਲਿਖਤੇ ਰਾਜਨ ਦੇ ਪ੍ਰਧਾਨ ਜੀ ਅਸੈਂਬਲੀ ਚ ਖੜ ਕੇ ਕਹਿ ਦਿੰਦੇ ਜਿਸ ਦਿਨ ਭਗਵੰਤ ਮਾਨ ਨੇ ਕਿਹਾ ਸੀ ਮੇਰੀ ਅੱਖ ਚੱਕ ਪਾ ਕੇ ਤਾਂ ਗੱਲ ਕਰ ਤੇ ਲੋਕਾਂ ਦਾ ਵਿਸ਼ਵਾਸ ਬਣ ਜਾਣਾ ਸੀ ਕਿ ਇੱਥੇ ਪੰਜਾਬ ਤੇ ਕੋ ਅਪੋਜੀਸ਼ਨ ਵੀ ਹੈ ਉਹ ਦਿਨ ਤਾਂ ਨਹੀਂ ਪਾ ਕੇ ਬਹਿ ਗਏ ਮੇਮਣਿਆਂ ਵਾਂਗੂ ਬਾਹਰ ਆ ਕੇ ਸਭ ਹੈ ਜੇ ਮੇਮਣਿਆਂ ਨਾਲ ਨਹੀਂ ਕੋਈ ਚੱਲਦਾ ਕੰਮ ਸਾਰੇ ਆ ਜਿਹੜੇ ਬਾਹਰ ਆ ਕੇ ਧਮਕੇ ਜੇ ਮਾਰੀ ਜਾਂਦੇ ਹਾਂ ਉੱਥੇ ਦੀ ਗੱਲ ਸੀਗੀ ਉੱਥੇ ਕਹਿਣਾ ਜੀ ਦਾ ਉੱਥੇ ਤਾਂ ਐ ਲੱਗਿਆ ਜਿਵੇਂ ਜਵਾਨ ਦੇ ਟਾਣੇ ਆਲੇ ਲੱਗੇ ਹੋਣ ਕੋਈ ਨਹੀਂ ਚੁਸਕਿਆ ਉੱਥੇ ਐ ਸਾਰੇ ਬੈਠੇ ਸੋ ਪ੍ਰਧਾਨੂ ਦਾ ਚਲੋ ਪ੍ਰਧਾਨ ਦੇ ਅੱਗੇ ਖੜ ਜਾਣਾ ਖਾਣਾ ਨਾ ਨਾ ਮਾਰਦੇ ਜਣ ਸੜੇ ਬਸ ਤੁਹਾਨੂੰ ਐਕਚੁਅਲ ਸਿਚੂਏਸ਼ਨ ਆ ਪ੍ਰਧਾਨ ਜੀ ਅੱਗੇ ਆ ਕੇ ਕਰੀ ਜਾਂਦੇ ਆ ਦੁਰਭਾਗ ਹੈ ਇਹ ਲੋਕਾਂ ਦਾ ਫੈਸਲਾ ਹੈ ਦੁਰਭਾਗਤਾ ਪੰਜਾਬ ਦਾ ਇਹ ਜਿਹੜੇ ਲੋਕ ਆ ਕੇ ਅੱਜ ਰਾਤ ਤੋਂ ਸੁਬਾਹ ਹੀ ਬੈਠੇ ਐ ਲੁਧਿਆਣੇ ਦਾ ਆਇਆ ਮੈਂ ਜਿਹੜਾ ਕੋਚਿੰਗ ਮਾਇਦਾ ਬੈਠੇ ਜਿਹੜੇ ਜ਼ੁਬਾਨ ਨਹੀਂ ਕੰਸੈਂਟਰੇਟ ਕਰਦੇ ਇੱਕ ਪਾਰਟੀ ਦੀ ਨੁਮਾਇੰਦਗੀ ਕਰਨੇ ਤੁਸਾਂ ਪੰਜਾਬ ਦੇ ਪੋਜੀਸ਼ਨ ਨੂੰ ਰਿਪਰੈਜ਼ੈਂਟ ਕਰਦੇ ਹੋ ਬਹੁਤ ਹੀ ਹਲਕੀ ਤੇ ਛੋਟੀ ਸੋਚ ਹੈ ਇਹਨੇ ਕਰਕੇ ਮੈਂ ਦੋ ਦਿਨਾਂ ਤੋਂ ਨਾਲ ਸੰਜੈਪ ਸਿੰਘ ਦੇ ਸਾਥੀ ਹੋਇਆ ਜਿਹੜੇ ਪਰ ਮੇਰੀ ਬੇਨਤੀ ਸਾਰਿਆਂ ਨੂੰ ਇਹ ਹੈ ਸਾਰੀਆਂ ਪਾਰਟੀਆਂ ਨੂੰ ਦੇਖੋ ਆਇਚਐਰਐਸ ਜਿਹੜੀ ਸਾਲ ਜਿਹੜੀ ਪੰਜਾਬ ਦੀ ਧਰਮ ਸਾਰਿਆਂ ਦਾ ਸਰਮੁਖਿਆਰਾ ਹੈ ਕਿ ਖਾਸ ਕਰਕੇ ਜਿਹੜੇ 9 ਤੋਂ 5 ਜਿਹੜੇ ਨਕਲੀ ਸਿੱਖ ਹਨ ਸਾਹਿਬ ਕਿਹਾ ਕੋਈ ਵੀ ਦੋਨੋਂ ਪਾਸੇ ਮੰਨਦਾ ਹੈ ਤੁਮਹਾਂ ਦਾ ਪ੍ਰਸ਼ੀਦ ਨਹੀਂ ਚੁੰਮਦੇ ਜਿਹੜੇ ਇਸ ਨਹੀਂ ਆਪਰੇ ਦੋਨਾਂ ਨੂੰ ਜੋ ਬਾਕੀ ਇਸ ਕਿਸਮ ਦੇ ਕੋਹੜ ਜਿਹੜੇ ਹਨ ਉਹਨਾਂ ਨੂੰ ਕਹਿੰਦੀ ਹੈ ਕਿ ਆਹ ਮਾਫੀ ਦਿਓ ਪੰਜਾਬ ਨੂੰ ਵਸਣ ਦਿਓ ਪੰਜਾਬ ਦੇ ਭਾਈਚਾਰੇ ਸਾਹਮਣੇ ਇਸ ਕਿਸਮ ਦੀ ਝਟਿਆ ਕਰ ਬੰਦ ਕਰੋ ਕੇਤਰੀਵਾਲ ਸਾਹਿਬ નો ਪੀਲ ਹੈ ਉਹਨਾਂ ਨੂੰ ਤਾੜਨ ਆਪਣੇ ਮਕਸਦ ਆਪ ਵਾਪਸ ਹੋਣਾ ਤੋਂ ਬਾਕੀ ਸਿਰਾਂ ਦੇ ਮਾਫੀ ਮੰਗਣ ਪੰਜਾਬ ਦੇ। ਕਾਂਗਰਸ ਸਾਹਿਬ ਆਵਾਦੀ ਪਾਰਟੀ ਤੇ ਕਾਂਗਰਸ ਭਾਜਪਾ ਦੇ ਮਗਰ ਕਿਉਂ ਕਹਿਿਆ? ਭਾਜਪਾ ਦੇ ਪੱਗ ਪਈ ਹੈ ਇੱਕ ਸੁਨੀਲ ਚਾਖੜ ਦੇ ਮਗਰ ਪਈ ਹੈ। ਉਹ ਕਹਿੰਦੇ ਨਾ ਕੁਝ ਤਾਂ ਹੋਗਾ। ਕੁਝ ਤਾਂ ਹੋਣਾ ਰੋਗਾ। यूं ਹੀ ਕੋ ਗੁੱਤੋ। ਕਾਇ ਹੈ ਨਹੀਂ ਹੁੰਦਾ। ਕੋਈ ਨਾ ਕੋਈ ਗਲਤ ਹੋਣੀ ਹੈ ਕਿਤੇ ਨਾ ਕਿਤੇ ਟੀਜ਼ ਹੈ ਤੇ 3.5 ਸਾਲ ਬਾਅਦ ਵੀ ਸੁਨੀਲ ਚਾਖੜ ਇਸ ਥਾਂ ਨੂੰ। ਜਿਸ ਦੇ ਮੂੰਹ ਤੁਸੀਂ ਨਾ ਤਾਂ ਮਿਲਾਂ ਮੇਹੋਂ ਨਾਮ ਸੁਣਿਆ ਹੋਵੇ। ਵੀ ਭਗਵੰਤ ਮਾਨ ਜੀ ਦਾ ਨਾਮ ਜੇ ਕਿ ਉਹਨੇ ਕਿਹਾ ਸੀ ਮੈਂ ਤੇਰੇ ਖਾਤੇ ਖੋਲਣ ਲੱਗਿਆ ਰਿਕਾਰਡ ਕਢਾ ਲਓ ਸਾਹਿਬ ਵੀ ਕਾਂਗਰਸ ਦੇ ਪ੍ਰਧਾਨ ਦੇ ਮੂੰਹੋਂ ਕਿਤੇ ਭਗਵੰਤ ਮਾਨ ਦਾ ਨਾਮ ਆਇਆ ਕਿਉਂਕਿ ਉਹ ਦਿਨ ਫੈਸਲਾ ਗੁਰਦਾਸ ਮਾਨ ਜੀ ਨਾਲ ਸੀਗੇ ਫੈਸਲਾ ਹੋਇਆ ਸੀ ਵੀ ਆਮ ਆਦਮੀ ਪਾਰਟੀ ਨੂੰ ਜੋ ਕੁਝ ਚੰਗਾ ਮਾੜਾ ਕਹਿਣਾ ਕਹਿ ਲਈ ਜੇ ਕਿਤੇ ਮੇਰਾ ਨਾਮ ਲੈਦਾ ਤੇ ਖਾਤੇ ਖੋਲ ਦੂ ਸਾਹਿਬ ਤੇ ਨਾ ਹੀ ਦੂਜੇ ਕੋ ਬੋਲਦੇ ਇਧਰ ਉਧਰ ਕਰੀ ਜਾਣਗੇ ਮੁੜ ਕਿੜ ਕੇ ਸੁਣੀ ਜਾ ਕਰਦੇ ਅਗਲੇ ਰਗੜੇ ਲੱਗੇ ਜਿਹੜੇ ਸਾਢੇ 3 ਸਾਲ ਬਾਅਦ ਵੀ ਰਾਤ ਨੂੰ ਹਨੇਰੀ ਜਿਹੀ ਉਹਨਾਂ ਨੂੰ ਸੁਣੀ ਜਾਖੜ ਤੈਸਦਾ ਬਹੌਤ ਕਿਤੇ ਬੂਤਾਂ ਨਾਲ ਕਿਉਂ ਕਿਉਂ ਦਿਨ ਦੇ ਦਿਨ ਸਿਰੇ ਦਾ ਬਸੰਨਾ ਨਹੀਂ ਕਰਨੀ ਦੇਖੋ ਆਦਾ ਉਹ ਕਰਨੇ ਫੈਸਲਾ ਕਰਦਾ ਜੇ ਕੋ ਮੈਂ ਸਕੂਲ ਕਰ ਇਸ ਕਰ ਨੂੰ ਜ਼ਮੀਨ ਤੋਂ ਕਿਉਂ ਚਮਕਦੇ ਮੇਰੇ ਦਾ ਕੋਈ ਨਾ ਜਾਤੀ ਰੰਗੀ ਸੀ ਇਹ ਮੈਂ ਤੈਨਾਂ ਵੀ ਜੇ ਕਿਤੇ ਵਾਇਗੁਰੂ ਦੀ ਕਿਤੇ ਮੇਰ ਹੋਈ ਹੁੰਦੀ ਆ ਜਿਹੜੇ ਕਹਿੰਦੇ ਨੇ ਮੈਂ ਨਸ਼ੇ ਵਾਲੀ ਗੱਤਮਾ ਕਰਦਾ ਨਹੀਂ ਨਾ ਵਗੋ ਪਰ ਜੇ ਮੈਂ ਕ੍ਰਪਸ਼ਨ ਨਾਲ ਚੜੋਂ ਕੱਢ ਦਿੰਦਾ ਨਾ ਤੇ ਮੈਂ ਸਮਝਦਾ ਮੈਂ 25 ਸਾਲ ਰਾਜ ਨੂੰ ਕਿਦੂ ਲੀਕੀ ਪੀਓ ਇੱਕ ਇੱਕ ਚੁਣਚੋਂ ਕੇ ਮੈਂ ਕੱਢ ਦਿੰਦਾ ਇੱਕ ਇੱਕ ਕਰਕੇ ਆ ਇਹਨੂੰ ਖਤਮ ਕਰਨਾ ਪਊਗਾ ਸਾਹ ਆਖੋਨੇ ਇਹ ਜਵੇਂ ਆ ਸਮੈਕ ਵਾਲਾ ਨਸ਼ਾ ਨਾ ਉਸੇ ਤਰ੍ਹਾਂ ਪੰਜਾਬ ਨੂੰ ਅਕਰਪਸ਼ਿਤ ਕਰਾਂਗੇ ਅਕਰਪਸ਼ਿਤ ਦੀਡਰ ਤੇ ਕਰਪ ਸਾਰੇ ਐਸੀ ਕਰਕੇ ਸਾਰਿਆਂ ਨੂੰ ਇਕੱਠਾ ਕਰ ਦੇ ਜਿ세 ਪਾਰਟੀ ਦੇ ਸਾਰੇ ਵੀ ਇਜਾਜ਼ਤ ਚੁਣਤੀ ਨੇ ਆ ਆਮ ਆਦਮੀ ਪਾਰਟੀ ਕਾਂਗਰਸ ਜੀਡੀਪੀ ਤਕਾਲੀ ਸਾਰਿਆਂ ਨੇ ਘੱਟੇ ਕੋਲ ਪਦ ਲਗੇ ਜਿਹੜੇ ਕਰਦਾ ਇਸ ਸਾਈਕਲਾਂ ਦੇ ਸੀਗੇ ਅੱਜ 2 ਕਰੋੜ ਦੀਆਂ ਦਾਰਾਂ ਜਿਹੜੇ ਫਿਰਦੇ ਐ ਕਿੱਥੋਂ ਆਗੇ ਸਭ ਜਿਵੇਂ ਕਿਸੇ ਸ਼ਹਿਰ ਦੇ ਪ੍ਰੈਸ਼ਰ ਦੇ ਨਾਂ ਤੇ ਕਹਿੰਦੇ ਵੋਟਾਂ ਮੰਗੀਆਂ ਜਾ ਰਹੀਆਂ ਉਹਦੀ ਇੱਕ ਇੱਕ ਐ ਜੱਜ ਸਾਹਿਬ ਪਿਛਲੇ ਦਿਨ ਇਹ ਰਿਸ਼ੀ ਸ਼ਾਹ ਦੇ ਨਾਲ ਪੰਜਾਬ ਬਹੁਤ ਸਾਰੀ ਮੌਸਮ ਹੋਈ ਉਸ ਬਾਰੇ ਕੋਈ ਜਵਾਬਦੇਹੀ ਕਿਸ ਤਰਫੋਂ ਵੀ ਆਇਆ ਨਹੀਂ ਜਵਾਬਦੇਹੀ ਸਬਸਾਬ ਮੈਂ ਜਿਹੜਾ ਖਿਪੜਾ ਹੋਲੇ ਮੈਂ ਕਹ ਰਿਹਾ ਅਪੋਜੀਸ਼ਨ ਦਾ ਬੋਡਟੇ ਕਿ ਭਟਿਆ ਸਭ ਅਪੋਜੀਸ਼ਨ ਦਾ ਗੁਸੂਰੀ ਖਰਚੇ ਘਟਣਗੇ ਉਹ ਤਾਂ ਕਹਿ ਰਹੇ ਵੀ ਉਹਨਾਂ ਨੂੰ ਮਿਲ ਗਿਆ ਅਜੇ ਮੈਂ ਐਥਨੋਲ ਦਾ ਹੀ ਨਹੀਂ ਪਤਾ ਸਾਡੇ ਵਾਲੇ ਐਕਸਾਈਜ਼ ਮਿਨਿਸਟਰ ਸਾਹਿਬ ਉਹ ਐਥਨੋਲ ਨੂੰ ਲੈਣਾ ਪਤਾ ਸਾਹ ਤੱਕ ਉਹ ਜਮਲਾਣ ਕਰਦੇ ਉਹਨਾਂ ਦਾ ਸੀ 10000 ਲੀਟਰ ਪਕੜਿਆ ਗਿਆ ਉਹਨਾਂ ਨੂੰ ਪਕੜਿਆ ਗਿਆ ਸੀ ਕਿ ਸਤੋ ਸੋ ਆ ਜਿਹੜਾ ਕੰਮ ਹੈ ਸਾਹਿਬ ਇਹਦੇ ਵਾਸਤੇ ਹੀ ਪੰਜਾਬ ਜਿਹੜੀ ਹੈ ਅਸੀਂ ਜ਼ਿੰਮੇਵਾਰੀ ਵੀ ਫਿਕਸ ਕਰਾਂਗੇ ਸਾfte ਪੁਰਾਣੇ ਵੀ ਪਰੋਲਾਂਗੇ ਸਾਰਾ ਕੁਝ ਕੀਤਾ ਜਾਊਗਾ ਸਾਹਿਬ ਬਟ ਨਸ਼ੇ ਵਾਲਾ ਜਿਹੜਾ ਮੁੱਦਾ ਹੈ ਆ ਜਿਹੜਾ ਇਹਨਾਂ ਨੇ ਹੌਸਲਾ ਚਾਹੂ ਕਰ ਰੱਖਿਆ ਹੈ ਜੋ ਨਸ਼ਿਆਂ ਬਿੱਤ। ਇਹਦੇ ਬਾਰੇ ਉਹ ਮੁਸ਼ਕਲ ਹੈ। ਹਾਂਜੀ। ਡਾਕਟਰ ਸਾਹਿਬ ਬੋਲੇ ਕੌਣ ਸੀ ਸਰ? ਵਿਰੁੱਧ ਨਸ਼ਿਆਂ ਦੇ ਵਿਰੁੱਧ ਬੋਲੇ ਕੌਣ? ਕਿਉਂਕਿ ਜਿਨ੍ਹਾਂ ਨੂੰ ਪ੍ਰਧਾਨ ਬਣਾ ਰੱਖਿਆ ਸਾਬ ਮੈਂ ਅਸੈਂਬਲੀ ਦੇ ਅੰਦਰ ਲੀਡਰ ਹੋਣ ਦੀ ਪੋਜੀਸ਼ਨ ਸੀਗਾ। ਜਦੋਂ ਸ਼੍ਰੀਮਾਨ ਨੇ ਖੜੇ ਹੋ ਕੇ ਹੰਝੂ ਆ ਕੇ ਹੱਥ ਜੋੜ ਕੇ ਮਾਫੀ ਮੰਗੀ ਸੀ। ਕਿ ਮੇਰੇ ਉੱਤੇ ਇਲੈਕਸ਼ਨ ਚ ਚੰਦਾਲੈਣ ਦਾ ਜਿਹੜਾ ਇਮਤਿਹਾਨ ਲੱਗਿਆ ਹੈ ਨਸ਼ੇ ਵੇਚਣ ਵਾਲੇ ਤੋਂ ਪਾਨ ਸਾਹ। ਕੰਪਿਊਟਰ ਨੇ ਤੁਸੀਂ 2014 ਦੀ ਗੱਲ ਹੈ ਐਸਾ ਆ ਗਿਆ ਕਿ ਯਾਰ ਜੀ ਸ਼੍ਰੀਮਾਨ ਕਾਂਗਰਸ ਦੇ ਪ੍ਰਧਾਨ ਦੇ ਉੱਤੇ ਐਮ ਐਲ ਏ ਸੀ ਗਿਆ ਰੋ ਕੇ ਮੇਰੇ ਤਾਂ ਬੱਚੇ بڑے ਛੋਟੇ ਛੋਟੇ ਐ ਸੁਖਵੀਰ ਜੀ ਸੁਖਵੀਰ ਜੀ ਨੂੰ ਪਛੜਿਓ ਰਾਤ ਨੂੰ ਕਰੇ ਜਾ ਕੇ ਇਹਨਾਂ ਨੂੰ ਆਪ ਪਹੇਚਾ ਦੇ ਦੇਖੋ ਹਾਦਸਾ ਹੈ ਸ਼ੇਰ ਜੀ ਕਹਿੰਦੇ ਇੱਕ ਟਲਕ ਲੱਗ ਪਾਇ ਸਮਝ ਨਹੀਂ ਜਾਂਦੀ ਕਹਿੰਦਾ ਉਫ ਉਫ ਟਲਕ ਨਹੀਂ ਕੀ ਜ਼ਿਲੇ ਇਲਾਹੀ ਦੇ ਖਿਲਾਫ लक उल्फ नहीं उल्फ कि जिले इलाई के खिलाफ क्योंकि आपको तो आदत है दरबार की हर आप दरबारी क्योंकि दरबारी हैं आप यह लोग दरबारी है सर एना तो पैर फड़ने जो पहला सुखबीर जी बैठे तो सुखबीर जी पैर जी छे अच्छा भगवंत मान जी भगवंत मान देते जी जाए कल को आ गया इन्हें तो पैर देखने सर चरणों में चाहते जो उस किस्म के लोग है इस करके हाँ मैं आ आह रहा भी आई सौ है ਪਹਿਲਾ ਇਹਨਾਂ ਨੂੰ ਚੱਕੋ ਅਗਰ ਸੋਨਾ ਚੱਕੋ ਤਾਂ ਜਿਹੜਾ ਟ੍ਰੈਕਰ ਲਾ ਰਿਹਾ ਕਹਿੰਦਾ ਸੀ ਉਹ ਪਹਿਰਾ ਚੁੱਕਣਾ ਹੈ ਸਰਟੀਫਾਈਡ ਐਸ ਆ ਵੀ ਇਸ ਅਕਨੋਲਿਜਡ ਔਨ ਦਾ ਫਲੋਰ ਹਾਊਸ ਉਹ ਪਾਉ ਇਹਨਾਂ ਦੇ ਪਤਾ ਲੱਗੇ ਕਿੱਥੇ ਕਿੱਥੇ ਜਾਂਦੇ ਕਿਹੜੇ ਟ੍ਰੇਨਰਾਂ ਨਾਲ ਗੀਲ ਕਰਦੇ ਸਾਂ ਮੁੱਕਰ ਜੀ ਦੱਸੋ ਅਸੈਂਬਲੀ ਦਾ ਰਿਕਾਰਡ ਕਢੋ ਐਵੇਂ ਲੋਕਾਂ ਨੂੰ ਤੇ ਪ੍ਰਸ਼ਾਨ ਕਰ ਰਹੇ 33000 ਬੰਦੇ ਫੜ ਰੱਖੇ ਜਿਹਦੇ ਵੇਚਣ ਵਾਲੇ ਐਵੇਂ ਐਵੇਂ 2 ਕਰੋੜ ਦੀ ਅਕਰ ਰੱਖਿਆ ਸਾਰ ਇੱਕ ਨਿਮਾਰਣੇ ਜੇ ਕਰ ਤੋਂ ਨਿਕਣ ਵਾਲੇ ਜਿਹੜੇ ਰਾਹੁਲ ਜੀ ਨੂੰ ਕਰਕੇ ਮੈਂ ਤਾਂ ਬੜੇ ਮਾਮੂਲੀ ਜਿਹੇ ਕਰਦੇ ਨਹੀਂ 2 ਕਰੋੜ ਦੀ ਗੱਡੀ ਸਾਹਿਬ ਇਹ ਮਾਮੂਲੀ ਸਾਹਿਬ ਕਿਥੋਂ ਆਦੇ ਐ ਇਸ ਕਰਕੇ ਅਸ ਬੈਕ ਬੰਦੇ ਨੂੰ ਆਮ ਆਦੀ ਪਾਰਟੀ ਬਿੰਦਰ ਸਿੰਘ ਕਾਪੜੀ ਦੇ ਗੱਲ ਸਾਹਿਬ ਦੀ ਗੱਲ ਜੀ ਵੀ ਇਹ ਨਸ਼ਾ ਜਾਂ ਅੰਜਾਮ ਦੇ ਵਿੱਚ ਇਹ ਭਾਸ਼ਾ ਬੇਮਤਾਲੀ ਸਿਪਾਰਾ ਨਹੀਂ ਹੁੰਦੀ ਤੇ ਜਦੋਂ ਜੀ ਸਾਹਿਬ ਮੇਰਾ ਕਹਿਣ ਦਾ ਭਾਵ ਹੈ ਆ ਸਰਕਾਰ ਬਣੀ ਸੀ ਕਿਨਾਂ ਮੇਲ ਬੁੱਧਿਆ ਨੇ ਬਣੀ ਸੀ ਕਿਹੜਾ ਬਦਲਾਅ ਸੁਣਾ ਸਭ ਤੋਂ ਪਹਿਲਾਂ ਨਸ਼ਾ ਸਾਹਿਬ ਉਸ ਤੋਂ ਬਾਅਦ ਰਿਹਤ ਵੀ ਉਹਦੇ ਬਾਅਦ ਅਨਪਲੋਇਮੈਂਟ ਉਹਦੇ ਬਾਅਦ ਐਸੀ ਲੋਕਾਂ ਨੂੰ ਬੇਰੋਜ਼ਗਾਰੀ ਖਤਮ ਕਰਨ ਲਈ ਕੋਈ ਮੁਤਾਹਲ ਹੋਇਆ ਨਹੀਂ ਸਾਡੇ ਉੱਥੇ ਖੜੀਆਂ ਸਾਰੇ ਲੋਕ ਹੁਣ ਅੱਕੇ ਬੈਠੇ ਐਸੇ ਕਰਕੇ ਕਾਂਗਰਸ ਨੂੰ ਤੋੜਦਾ ਐਸੇ ਕਰਕੇ ਗੱਲੀ ਵੀ ਜੇਤੀ ਤੋੜਦੇ ਐਸੇ ਕਰਕੇ ਹੁਣ ਆ ਜਾਣਗੇ ਜੋ ਆਪਸ਼ਨ ਈੜੀ ਰਹੀ ਸਭ ਕੋਈ ਨਾ ਕੋਈ ਪੰਜਾਬ ਦੀ ਮਾਹ ਬਖਤਨ ਵਾਲੀ ਪਾਰਟੀ ਚਾਹੀਦੀ ਹੈ ਸਾਹਬ ਤੇ ਮੰਨਤਾ ਹੀ ਜਦੋਂ ਮੇਰੇ ਤੋਂ ਵੀ ਸਾਢੇ 9 ਉਹ ਜਿਹੜੇ ਵਸਟਰ ਸਾਰੇ ਬੜੇ ਚਿਹਨੇ ਜੀ ਤੁਹਾਨੂੰ ਕਹਾਂਗੇ ਇਸ ਪਾਰਟੀ ਚਾਹੀਦੀ ਸਰ ਉਹ ਨਹੀਂ ਆਪੇ ਥੈਂਕ ਯੂ ਡਾਕਟਰ ਸਾਹਿਬ ਆਪਰੇਸ਼ਨ ਸੁਣੋ ਕਹਿੰਦੇ ਕਿ ਮੋਟਾ ਵਾਸਤੇ ਨਾ ਵਰਤੇ ਆ ਜੀ ਕਿਉਂਕਿ ਪਾਸੇ ਨਹੀਂ ਕਹਿੰਦੇ ਸਭ ਸਾਢੇ ਵਰਤੋ ਕੋਈ ਬੈਨਰ ਨਹੀਂ ਸਾਹਿਬ ਤੁਸੀਂ ਵੀ ਫਕਰ ਪੋਸਟ ਲਾਓ ਮੈਂ ਵੀ ਲਾਣਾ ਮੈਂ ਕਹਿੰਦਾ ਹਮੇ ਆਪਣੀ ਸ਼ਨਾਓ ਤੇ ਮਾਣ ਹੈ ਸਾਹਿਬ ਸਾਨੂੰ ਫਕਰ ਹੈ ਸਾਡੇ ਦਾ ਪੰਜਾਬ ਦਾ ਸਭ ਤੋਂ ਜ਼ਿਆਦਾ ਫਕਰ ਹੈ ਸਾਹਿਬ ਸਤਾ ਪੁੱਛਾ ਵੀ ਇੱਕ ਪਹਿਲਾ ਦਾਨਿਆ ਗੱਲ ਬਾਤ ਚ ਪੁੱਛਦੇ ਕਮਾਲ ਕਰੀ ਜਾਂਦੇ ਕੋਣ ਰੋਕਦਾ ਸਾਡੀ ਬੋਝ ਹੈ ਸਾਡੀ ਬੋਝ ਹੈ ਛੱਕੇ ਛੁੜਾ ਦੇ ਤੇ ਸਵੇਰ ਉਦੋਂ ਕੋ ਆਵਾਜ਼ ਵੀ ਆਦੀ ਇਹ ਸਾਰਾ ਹਿੰਦੁਸਤਾਨ ਸਾਰਾ ਪੰਜਾਬ ਵਿੱਚ ਹੈ ਜੈਮੁਦ ਮੁਸਮਦ ਕੇ ਸਾਹੇ ਮਜ਼ਾਕੂ ਮਜ਼ਾਰੇ ਇਸ ਚੀਜ਼ ਦਾ ਪਹਿਲਾ ਦਾਨ ਉਹ ਮਜ਼ਾਕ ਨਹੀਂ ਗਰੇ ਸਾ ਬੇਅਦ ਵੀ ਕਰ ਰਹੇ ਜੁ ਤਰਫ ਦੇ ਝਗੜਾ ਰੱਖਿਆ ਨੇ ਰੋਜ਼ ਰੋਜ਼ ਦਾ ਪਹਿਲਾ ਕਾਂਗਰਸ ਪਾਣੇ ਲੱਖ ਮੜਿਆ ਸੀਗਾ ਉਨੇ ਇਹ ਚਾਲੂ ਹੋ ਗਏ ਮੈਂ ਇਸ ਕਰਕੇ ਕਿਹਾ ਵੀ ਇਹ ਨਕਲੀ ਸਿੱਖ ਹੈ ਸਰ ਕਾਂਗਰਸੀਆਂ ਨੇ ਚਾਲੂ ਕੀਤਾ ਦਸਤਾਰਾ ਕਿਸੇ ਨੂੰ ਪੜੀਓ ਆਪ ਮੰਨਦਾ ਇਹਨਾਂ ਦਾ ਕੰਮ ਵੀ ਨਕਲੀ ਲੱਗਿਆ ਆਮ ਸਵੈ ਰੂ ਟੂ ਸੇ ਇਹ ਚੀਜ਼ ਨਹੀਂ ਸਟੇ ਪੰਜਾਬ ਦੇ ਕੋਈ ਕ੍ਰਾਈਟੇਰੀਆ ਨਹੀਂ ਹੈ ਵੀ ਉਹ ਦਸਤਾਰ ਹੋਣੀ ਚਾਹੀਦੀ ਐਸੀ ਪੰਜਾਬੀਆਂ ਸਾਡੀ ਪੰਜਾਬੀ ਕਹਿੰਦੀ ਹੈ ਸਾਰੇ ਪਰਮ ਪਰ ਇਹਨਾਂ ਨੇ ਆ ਕੇ ਆ ਜ਼ਹਿਰ ਬੀਜਦੇ ਆਈ ਕਹਿੰਦੇ ਆਹ ਜਿਹੜਾ ਜ਼ਹਿਰ ਆਪ ਪਾਕਿਸਤਾਨ ਬਣਾਉਣਾ ਚਾਹੁੰਦਾ ਹੈ ਇਹ ਆਜ ਇੱਕ ਆਮਿਆਬ ਹੋ ਕੇ ਸਾਹਿਬ ਪਾਕਿਸਤਾਨ ਆਰ ਕੇ ਵਿੱਚ ਥੈਂਕ ਯੂ ਜੀ ਜਾਖੜ ਸਾਹਿਬ ਥੈਂਕ ਯੂ